ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੀ ਮਲਾਈ ਤੋਂ ਮੱਖਣੀ ਤਿਆਰ ਕਰਾਂਗੇ। ਇੱਕ ਕੌਲਾ ਆਪਣਾ ਮਲਾਈ ਦਾ ਭਰਿਆ ਹੋਇਆ ਸੀਗਾ, ਆਪਾਂ ਨੇ ਗੜਬੇ ਵਿੱਚ ਪਾਤੀ ਤੇ 2 ਗਲਾਸ ਆਪਾਂ ਨਾਰਮਲ ਪਾਣੀ ਦੇ ਪਾਏ ਨੇ। ਇਹਦੇ ਵਿੱਚ ਆਪਾਂ ਪਾਵਾਂਗੇ ਠੰਡਾ ਪਾਣੀ। ਠੰਡੇ ਪਾਣੀ ਨਾਲ ਬਹੁਤ ਜਲਦੀ ਆਪਣੀ ਮੱਖਣੀ ਬਣ ਕੇ ਰੈਡੀ ਹੋ ਜੂਗੀ। ਗਰਮੀ ਜ਼ਿਆਦਾ ਬਹੁਤ ਪੈ ਰਹੀ ਹੈ, ਇਹਦੇ ਵਿੱਚ ਆਪਾਂ ਨੂੰ ਠੰਡੇ ਪਾਣੀ ਦੀ ਜ਼ਿਆਦਾ ਵਰਤੋਂ ਕਰਨੀ ਪੈਣੀ ਹੈ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰੀ ਚੈਨਲ ਨੂੰ ਦੇਖ ਰਹੇ ਨੇ, ਉਹ happy family ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਇਹਦੇ ਵਿੱਚ ਵੱਡੀ ਮਧਾਣੀ ਨਹੀਂ ਪਾਵਾਂਗੇ, ਕਿਉਂਕਿ ਆਪਾਂ ਨੂੰ ਗੜਬਾ ਪੂਰਾ ਪਾਣੀ ਦਾ ਭਰਨਾ ਪੈਂਦਾ। ਅੱਜ ਆਪਾਂ ਥੋੜ੍ਹਾ ਪਾਣੀ ਪਾ ਕੇ ਹੀ ਗ੍ਰੈਂਡਰ ਨਾਲ ਤਿਆਰ ਕਰਾਂਗੇ ਮੱਖਣੀ। ਜਿਹੜੀ ਕੌਲੇ ਨੂੰ ਲੱਗੀ ਹੋਈ ਹੈ, ਇਹ ਵੀ ਆਪਾਂ ਵਿੱਚ ਮਿਕਸ ਕਰਕੇ ਠੰਡਾ ਪਾਣੀ ਪਾ ਦਿੰਨੇ ਆ। ਗ੍ਰੈਂਡਰ ਨਾਲ ਆਪਣੀ ਬਣ ਕੇ ਬਿਲਕੁਲ ਰੈਡੀ ਹੋ ਜਾਣੀ ਆ। ਆਪਾਂ ਹੇਠਾਂ ਤੱਕ ਗ੍ਰੈਂਡਰ ਨਹੀਂ ਚਲਾਵਾਂਗੇ, ਕਿਉਂਕਿ ਇਹ ਸਟੀਲ ਦਾ ਗੜਬਾ ਆ ਤੇ ਝਰੀਟਾਂ ਪੈ ਜਾਣਗੀਆਂ। ਆਪਾਂ ਉੱਪਰ ਹੀ ਫੜ ਕੇ ਰੱਖਾਂਗੇ ਇਹਨੂੰ। ਬਹੁਤ ਜਲਦੀ ਤਿਆਰ ਹੋ ਜਾਣੀ ਆਪਣੀ ਮੱਖਣੀ, 5-7 ਮਿੰਟ ਦੇ ਵਿੱਚ ਮੱਖਣੀ ਬਣ ਕੇ ਬਿਲਕੁਲ ਤਿਆਰ ਆ ਜੀ ਆਪਣੀ। ਦੇਖੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਨੇ ਸੋਚਿਆ ਥੋੜ੍ਹਾ ਜਿਹਾ ਗ੍ਰੈਂਡਰ ਹੋਰ ਚਲਾ ਦਿੰਨੇ ਆ, ਫੇਰ ਵਧੀਆ ਮੱਖਣੀ ਆਪਣੀ ਇਕੱਠੀ ਜਿਹੀ ਹੋ ਜਾਊਗੀ। ਚਲੋ ਜੀ, ਹੁਣ ਆਪਣੀ ਮੱਖਣੀ ਬਣ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਇੱਕ ਕੌਲੇ ਦੇ ਵਿੱਚ। ਜਿਹੜੀ ਇਹਦਾ ਮਗਰਲਾ ਦੁੱਧ ਆ ਜੀ, ਇਹ ਦੁੱਧ ਬਿਲਕੁਲ ਖੱਟਾ ਨਹੀਂ ਹੈਗਾ। 2 ਦਿਨ ਦੀ ਆਪਣੀ ਤਾਜ਼ੀ ਮਲਾਈ ਦਾ ਹੀ ਆ ਦੁੱਧ ਇਹ। ਉਹਨੂੰ ਆਪਾਂ ਗਰਮ ਕਰ ਲਾਂਗੇ, ਇੱਕ ਮਤਲਬ ਕੌਲੇ ਦੇ ਵਿੱਚ ਪਾ ਕੇ ਗੈਸ ਉੱਤੇ ਰੱਖ ਦਾਂਗੇ। ਆਪਾਂ ਇੱਕ ਮਲਾਈ ਤੋਂ ਦੋ ਚੀਜ਼ਾਂ ਤਿਆਰ ਕਰਾਂਗੇ ਜੀ। ਨਾਲੇ ਆਪਣਾ ਜਿਹੜਾ ਪਿਛਲਾ ਦੁੱਧ ਆ ਵੇਸਟ ਨਹੀਂ ਜਾਊਗਾ, ਖਰਾਬ ਨਹੀਂ ਹੋਊਗਾ ਤੇ ਆਪਾਂ ਨੂੰ ਸਿੱਟਣਾ ਨਹੀਂ ਪੈਣਾ। ਤੇ ਇਹ ਤੋਂ ਆਪਾਂ ਭੁਰਜੀ ਤਿਆਰ ਕਰਾਂਗੇ, ਮਤਲਬ ਪਨੀਰ ਬਣਾਵਾਂਗੇ ਆਪਾਂ। ਪਨੀਰ ਤੋਂ ਆਪਾਂ ਭੁਰਜੀ ਤਿਆਰ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਜੀ।
ਆਪਣੀ ਜੀ ਮੱਖਣੀ ਬਣ ਕੇ ਬਿਲਕੁਲ ਰੈਡੀ ਆ। ਹੁਣ ਆਪਾਂ ਇੱਕ ਡੱਬਾ ਲਿਆ ਹੋਇਆ ਵਾ, ਉਹਦੇ ਵਿੱਚ ਆਪਾਂ ਦੁੱਧ ਪਾ ਕੇ ਇਹਨੂੰ ਗੈਸ ਉੱਤੇ ਰੱਖ ਦਾਂਗੇ। ਇਹ ਜਾਨੂੰ ਆਪਣਾ ਗਰਮ ਹੋ ਜਾਊਗਾ ਦੁੱਧ। ਇਹ ਆਪਾਂ ਜੀ ਗੈਸ ਤੇ ਰੱਖ ਦਿੰਨੇ ਆ। ਹੁਣ ਇਹਨੂੰ 3-4 ਮਿੰਟ ਲੱਗਣਗੇ ਗਰਮ ਹੋਣ ਨੂੰ ਤੇ ਆਪਣੀ ਮੱਖਣੀ ਵੀ ਬਣ ਕੇ ਰੈਡੀ ਆ। ਆਪਣਾ ਜੀ ਹੁਣ ਇਹ ਦੁੱਧ ਹੋ ਗਿਆ ਗਰਮ। ਆਪਾਂ ਨੇ ਇੱਕ ਨਿੰਬੂ ਲਿਆ ਸੀ, ਇੱਕ ਨਿੰਬੂ ਆਪਾਂ ਨੇ ਨਿਚੋੜ ਕੇ ਰੱਖ ਲਿਆ ਸੀ, ਉਹ ਹੁਣ ਆਪਾਂ ਇਹਦੇ ਵਿੱਚ ਦੁੱਧ ਵਿੱਚ ਪਾ ਦਿੰਨੇ ਆ। ਇਹ ਪਾਉਂਦੇ ਸਾਰ ਹੀ ਦੇਖੋ ਜੀ ਦੁੱਧ ਦੇ ਫੁੱਟ ਬਣ ਗਏ, ਦੁੱਧ ਗਿਆ ਆਪਣਾ ਫਟ। ਆਪਾਂ 2-3 ਮਿੰਟ ਸੇਕ ਲਵਾਵਾਂਗੇ, ਇਹਦਾ ਪਾਣੀ ਜਿਹਾ ਅਲੱਗ ਹੋ ਜਾਊਗਾ, ਦੁੱਧ ਅਲੱਗ ਹੋ ਜਾਊਗਾ। ਇੱਕ ਮਲਾਈ ਤੋਂ ਜੀ ਆਪਾਂ ਨੇ ਦੇਖੋ ਦੋ ਚੀਜ਼ਾਂ ਤਿਆਰ ਕਰ ਲਈਆਂ ਤੇ ਆਪਣੀ ਪਨੀਰ ਵੀ ਬਣ ਕੇ ਤਿਆਰ ਹੋ ਜਾਣਾ ਤੇ ਆਪਣਾ ਮੱਖਣੀ ਦਾ ਕੌਲਾ ਵੀ ਬਣ ਕੇ ਤਿਆਰ ਹੋ ਗਿਆ। ਨਾਲੇ ਆਪਣਾ ਜਿਹੜਾ ਜੀ ਪਿਛਲਾ ਦੁੱਧ ਸੀ ਇਹ ਵੇਸਟ ਨਹੀਂ ਗਿਆ ਹੈਗਾ। ਹੁਣ ਆਪਾਂ ਜੀ ਇੱਕ ਝਰਨੀ ਨਾਲ ਪੁਣ ਲਾਂਗੇ ਇਹਨੂੰ, ਛਾਣਨੀ ਨਾਲ। ਜਿਹੜਾ ਇਹ ਪਨੀਰ ਆ ਜੀ, ਹੁਣ ਇਹ ਗਰਮ ਪਾਣੀ ਵਿੱਚੋਂ ਨਿਕਲਿਆ ਵਾ, ਇਹਦਾ ਖੱਟਾਪਨ ਸੀਗਾ ਇਹ ਪਾਣੀ ਦੇ ਵਿੱਚ, ਤੇ ਆਪਾਂ ਇਹਨੂੰ ਟੂਟੀ ਹੇਠਾਂ ਰੱਖ ਕੇ ਪਾਣੀ ਵੀ ਕੱਢ ਸਕਦੇ ਹਾਂ। ਤੇ ਇਹਦਾ ਚੰਗੀ ਤਰ੍ਹਾਂ ਨਾਲ ਆਪਾਂ ਇੱਕ ਕੜਛੀ ਦੀ ਮਦਦ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਦਾਂਗੇ ਪਾਣੀ ਨੂੰ। ਹੁਣ ਇਹਨੂੰ ਵਧੀਆ ਚੰਗੀ ਤਰ੍ਹਾਂ ਨਾਲ ਪਾਣੀ ਆਪਾਂ ਕੱਢ ਦਾਂਗੇ ਜਿਹੜਾ ਖੱਟਾਪਨ ਆ ਇਹਦੇ ਵਿੱਚੋਂ, ਨਾਲੇ ਆਪਣੀ ਇਹ ਟਿੱਕੀ ਵਧੀਆ ਬਣ ਜੂਗੀ। ਹੁਣ ਆਪਾਂ ਨੇ ਜੀ ਠੰਡਾ ਪਾਣੀ ਲੈ ਲਿਆ, ਠੰਡੇ ਪਾਣੀ ਦੇ ਵਿੱਚ ਆਪਾਂ ਇਹ ਜਿਹੜੀ ਪਨੀਰ ਦੀ ਟਿੱਕੀ ਆ ਉਹ ਪਾ ਦਾਂਗੇ। ਜਿਹੜਾ ਇਹਦੇ ਵਿੱਚ ਆਪਣਾ ਖੱਟਾਪਨ ਹੋਊਗਾ ਇਹ ਸਾਰਾ ਦੂਰ ਹੋ ਜਾਊਗਾ ਠੰਡੇ ਪਾਣੀ ਨਾਲ। ਆਪਣੀ ਮੱਖਣੀ ਬਣ ਕੇ ਵੀ ਰੈਡੀ ਹੈ ਤੇ ਪਨੀਰ ਬਣ ਕੇ ਵੀ ਰੈਡੀ ਹੈ। ਆਪਾਂ ਐਵੇਂ ਵੀ ਸਿੰਪਲ ਵੀ ਖਾ ਸਕਦੇ ਹਾਂ ਤੇ ਇਹਦੀ ਭੁਰਜੀ ਵੀ ਬਣਾ ਸਕਦੇ ਹਾਂ, ਜਿਵੇਂ ਵੀ ਤੁਹਾਨੂੰ ਪਸੰਦ ਆ।
ਆਪਣੀ ਜੀ ਮੱਖਣੀ ਤੇ ਪਨੀਰ ਬਣ ਕੇ ਦੋਨੇ ਚੀਜ਼ਾਂ ਰੈਡੀ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ।